ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ Brief Punjab channel ਵਿੱਚ। ਦੋਸਤੋ, ਆਪਾਂ ਸਾਰੇ ਹੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਸਰਸਾ ਨਦੀ ਦੇ ਕੰਢੇ ਤੋਂ ਪਰਿਵਾਰ ਨਾਲ ਪਏ ਵਿਛੋੜੇ ਤੋਂ ਲੈ ਕੇ ਸੂਬਾ ਸਰਹੰਦ ਦੀ ਕਚਹਿਰੀ ਤੱਕ ਦਾ ਮੋਟਾ-ਮੋਟਾ ਇਤਿਹਾਸ ਤਾਂ ਸਾਰੇ ਹੀ ਜਾਣਦੇ ਹਾਂ, ਪਰ ਤੁਸੀਂ ਕਦੇ ਸੋਚਿਆ ਕਿ ਇਹਨਾਂ ਚਾਰ ਰਾਤਾਂ ਤੇ ਚਾਰ ਦਿਨਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਉੱਤੇ ਕੀ ਕੀ ਗੁਜ਼ਰਿਆ, ਕਿੰਨੇ ਤਸੀਹੇ ਉਹਨਾਂ ਨੂੰ ਝੱਲਣੇ ਪਏ? ਜਦੋਂ ਪੂਰੀ ਕਾਇਨਾਤ ਦਾ ਪੱਤਾ ਪੱਤਾ ਗੱਦਾਰ ਹੋ ਗਿਆ ਤੇ ਇਹਨਾਂ ਮਾਸੂਮਾਂ ਦੇ ਖੂਨ ਦਾ ਪਿਆਸਾ ਹੋ ਗਿਆ ਸੀ। ਉਹ ਦਰਦਨਾਕ ਇਤਿਹਾਸ ਨਾ ਤਾਂ ਫਿਲਮ ਵਿੱਚ ਦਿਖਾਇਆ ਗਿਆ ਹੈ ਤੇ ਨਾ ਹੀ ਕਦੇ ਕਿਸੇ ਸਟੇਜ ਤੇ ਇਸ ਦਾ ਜ਼ਿਕਰ ਹੋਇਆ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇਹਨਾਂ ਚਾਰ ਦਿਨਾਂ ਤੇ ਚਾਰ ਰਾਤਾਂ ਦਾ ਹਾਲ ਬਿਆਨ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਅੱਖਾਂ ਵਿੱਚੋਂ ਅੱਥਰੂ ਨਹੀਂ ਰੁਕਣੇ। ਸੋ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸਰਸਾ ਨਦੀ ਦੇ ਕੰਢੇ ਤੇ ਪਏ ਪਰਿਵਾਰ ਦੇ ਵਿਛੋੜੇ ਤੋਂ ਬਾਅਦ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਪਹੁੰਚਦੇ ਹਨ ਚੌਂਤੇ ਪਿੰਡ ਕੁੰਮੇ ਮਾਸ਼ਕੀ ਦੇ ਘਰ। ਇਹ ਕੁੰਮਾ ਮਾਸ਼ਕੀ ਪਹਿਲਾਂ ਹਿੰਦੂ ਧਰਮ ਨੂੰ ਮੰਨਦਾ ਸੀ ਤੇ ਬਾਅਦ ਵਿੱਚ ਕਰੀਮ ਬਖਸ਼ ਬਣ ਗਿਆ। ਪਹਿਲੀ ਰਾਤ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਕੁੰਮੇ ਮਾਸ਼ਕੀ ਨੇ ਆਪਣੇ ਛੋਟੇ ਜਿਹੇ ਘਰ ਵਿੱਚ ਰਾਤ ਰੱਖਿਆ। ਕੁੰਮੇ ਦੇ ਗੁਆਂਢ ਵਿੱਚ ਰਹਿੰਦੀ ਇੱਕ ਲਕਸ਼ਮੀ ਨਾਂ ਦੀ ਬੀਬੀ ਨੇ ਉਸ ਰਾਤ ਮਸਰਾਂ ਦੀ ਦਾਲ ਦੇ ਨਾਲ ਮਾਤਾ ਜੀ ਅਤੇ ਗੁਰੂ ਕੇ ਲਾਲਾਂ ਨੂੰ ਪ੍ਰਸ਼ਾਦਾ ਛਕਾਇਆ ਅਤੇ ਨਾਲ ਹੀ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ। ਪਿਛਲੇ ਕਈ ਮਹੀਨਿਆਂ ਤੋਂ ਘੇਰੇ ਦੌਰਾਨ ਅਨੰਦਪੁਰ ਕਿਲ੍ਹੇ ਵਿੱਚੋਂ ਪਹਿਲਾਂ ਹੀ ਰਸਦ ਖਤਮ ਹੋ ਚੁੱਕੀ ਸੀ। ਇਸ ਲਈ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੇ ਕਈ ਮਹੀਨਿਆਂ ਬਾਅਦ ਰੱਜ ਕੇ ਪ੍ਰਸ਼ਾਦਾ ਛਕਿਆ ਸੀ। ਇਸ ਤੋਂ ਅਗਲੀ ਸਵੇਰ ਹੀ ਗੰਗੂ ਇੱਥੇ ਆ ਗਿਆ ਤੇ ਕੁੰਮੇ ਦੇ ਘਰ ਮਾਤਾ ਜੀ ਅਤੇ ਛੋਟੇ ਲਾਲਾਂ ਨੂੰ ਮਿਲਦਾ ਹੈ। ਉੱਥੇ ਹੀ ਕੁਝ ਇਤਿਹਾਸਕਾਰ ਸਰੋਤਾਂ ਦਾ ਕਹਿਣਾ ਹੈ ਕਿ ਗੰਗੂ ਸਰਸਾ ਨਦੀ ਦੇ ਕੰਢੇ ਤੋਂ ਹੀ ਆਪ ਜੀ ਦੇ ਨਾਲ ਆਇਆ ਸੀ, ਪਰ ਜ਼ਿਆਦਾਤਰ ਇਤਿਹਾਸਕ ਸਰੋਤਾਂ ਅਨੁਸਾਰ ਗੰਗੂ ਅਗਲੇ ਦਿਨ ਮਿਲਿਆ ਸੀ। ਗੰਗੂ ਨਾਲ ਜੁੜੀ ਇੱਕ ਹੋਰ ਗੱਲ ਵੀ ਬਹੁਤ ਮਸ਼ਹੂਰ ਹੈ ਕਿ ਉਹ ਸ੍ਰੀ ਅਨੰਦਪੁਰ ਸਾਹਿਬ ਵਿੱਚ ਗੁਰੂ ਘਰ ਦਾ ਇੱਕੀ ਸਾਲ ਰਸੋਈਆ ਰਿਹਾ। ਪਰ ਜੇ ਆਪਾਂ ਤਵਾਰੀਖ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਅਨੰਦਪੁਰ ਸਾਹਿਬ ਗੁਰੂ ਕਾ ਲੰਗਰ ਖਾਲਸਾ ਆਪਣੀਆਂ ਰਵਾਇਤਾਂ ਅਨੁਸਾਰ ਤਿਆਰ ਕਰਦਾ ਸੀ। ਪਰ ਇਹ ਜ਼ਰੂਰ ਹੋ ਸਕਦਾ ਹੈ ਕਿ ਸੋਲਾਂ ਸੌ ਨੜਿਨਵੇਂ ਦੇ ਖਾਲਸਾ ਸਾਜਨਾ ਦਿਵਸ ਤੋਂ ਪਹਿਲਾਂ ਗੰਗੂ ਗੁਰੂ ਘਰ ਵਿੱਚ ਰਸੋਈਏ ਦਾ ਕੰਮ ਕਰਦਾ ਹੋਵੇ ਅਤੇ ਬਾਅਦ ਵਿੱਚ ਉੱਥੇ ਹੀ ਵਸ ਗਿਆ ਹੋਵੇ। ਅਗਲੀ ਸਵੇਰ ਗੰਗੂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਆਇਆ। ਇਸ ਪਿੰਡ ਦਾ ਨਾਮ ਬਾਅਦ ਵਿੱਚ ਖੇੜੀ ਪੈ ਗਿਆ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੁਰਿਆ ਇਹ ਕਾਫਲਾ ਸਾਰਾ ਦਿਨ ਭੁੱਖੇ ਪਿਆਸੇ ਪੈਂਡਾ ਤੈਅ ਕਰਕੇ ਗੰਗੂ ਦੇ ਘਰ ਪਹੁੰਚਿਆ। ਸਾਹਿਬਜ਼ਾਦਿਆਂ ਨੂੰ ਕੁਝ ਖਾਧੇ ਪੀਤੇ ਨੂੰ ਹੁਣ ਚੌਵੀ ਘੰਟੇ ਤੋਂ ਵੱਧ ਸਮਾਂ ਬੀਤ ਚੁੱਕਾ ਸੀ। ਉਸ ਰਾਤ ਗੰਗੂ ਗੁਰੂ ਪਰਿਵਾਰ ਲਈ ਰੋਟੀ ਤਿਆਰ ਕਰਕੇ ਲਿਆਇਆ, ਜੋ ਇੰਨੇ ਮਾੜੇ ਪੱਧਰ ਦਾ ਖਾਣਾ ਸੀ ਕਿ ਸਾਹਿਬਜ਼ਾਦਿਆਂ ਨੇ ਵੇਖ ਕੇ ਹੀ ਕਿਹਾ ਕਿ ਗੰਗੂ ਇੰਨੇ ਮਾੜੇ ਪੱਧਰ ਦੀ ਰੋਟੀ ਲੈ ਕੇ ਆਇਆ ਹੈ ਜੋ ਕਾਂ ਤੇ ਕੁੱਤਿਆਂ ਨੇ ਵੀ ਨਹੀਂ ਖਾਣੀ।
ਅਖੀਰ ਮਾਤਾ ਜੀ ਨੇ ਆਪਣੀ ਗਠੜੀ ਵਿੱਚੋਂ ਗੰਗੂ ਨੂੰ ਇੱਕ ਮੋਹਰ ਦੇ ਕੇ ਸਾਹਿਬਜ਼ਾਦਿਆਂ ਨੂੰ ਪਤਾਸੇ ਮੰਗਵਾ ਕੇ ਖਾਣ ਨੂੰ ਦਿੱਤੇ। ਪਰ ਜਦੋਂ ਗੰਗੂ ਨੇ ਉਸ ਗਠੜੀ ਵਿੱਚ ਹੋਰ ਵੀ ਮੋਹਰਾਂ ਵੇਖੀਆਂ ਤਾਂ ਉਸ ਦਾ ਦਿਲ ਬੇਈਮਾਨ ਹੋ ਗਿਆ। ਜਦੋਂ ਮਾਤਾ ਜੀ ਅਤੇ ਛੋਟੇ ਬਾਲ ਸੁੱਤੇ ਪਏ ਸਨ ਤਾਂ ਗੰਗੂ ਨੇ ਉਹ ਗਠੜੀ ਚੋਰੀ ਕਰ ਲਈ ਅਤੇ ਬਾਹਰ ਲਿਜਾ ਕੇ ਕਿਤੇ ਧਰਤੀ ਵਿੱਚ ਨੱਪ ਦਿੱਤੀ। ਅਗਲੇ ਦਿਨ ਜਦੋਂ ਸਾਹਿਬਜ਼ਾਦਿਆਂ ਦੁਬਾਰਾ ਨੂੰ ਭੁੱਖ ਲੱਗੀ ਅਤੇ ਮਾਤਾ ਜੀ ਨੇ ਪਤਾਸੇ ਮੰਗਾਉਣ ਲਈ ਗਠੜੀ ਭਾਲੀ ਤਾਂ ਉਹ ਨਾ ਮਿਲਣ ਤੇ ਉਹ ਸਭ ਸਮਝ ਗਏ। ਉਹਨਾਂ ਗੰਗੂ ਨੂੰ ਬੜੇ ਪਿਆਰ ਨਾਲ ਕਿਹਾ ਕਿ ਪੁੱਤਰ, ਜੇ ਤੈਨੂੰ ਮੋਹਰਾਂ ਚਾਹੀਦੀਆਂ ਸੀ ਤਾਂ ਤੂੰ ਸਾਥੋਂ ਮੰਗ ਲੈਂਦਾ, ਮੈਂ ਕਿਹੜਾ ਤੈਨੂੰ ਨਾਂਹ ਕਰਨੀ ਸੀ, ਪਰ ਤੈਨੂੰ ਚੋਰੀ ਕਰਨ ਦੀ ਕੀ ਲੋੜ ਸੀ। ਚੋਰੀ ਫੜੀ ਜਾਣ ਕਰਕੇ ਗੰਗੂ ਬੁਖਲਾ ਕੇ ਬੋਲਿਆ ਕਿ ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰ ਪਨਾਹ ਦਿੱਤੀ ਹੈ ਤੇ ਉੱਤੋਂ ਤੁਸੀਂ ਮੇਰੇ ਉੱਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ, ਮੈਂ ਹੁਣੇ ਤੁਹਾਨੂੰ ਸਬਕ ਸਿਖਾਉਣਾ। ਇਹ ਕਹਿ ਕੇ ਗੰਗੂ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਕਮਰੇ ਵਿੱਚ ਬੰਦ ਕਰਕੇ ਮੋਰਿੰਡੇ ਦੇ ਥਾਣੇ ਵਿੱਚ ਖਬਰ ਦੇਣ ਚਲਿਆ ਗਿਆ। ਗੰਗੂ ਤਾਂ ਤੁਰ ਗਿਆ, ਪਰ ਪਿੱਛੇ ਸਾਹਿਬਜ਼ਾਦਿਆਂ ਦਾ ਸਾਰਾ ਦਿਨ ਕੈਦ ਵਿੱਚ ਅਤੇ ਭੁੱਖਣ ਭਾਣੇ ਹੀ ਬੀਤਿਆ। ਸਿਆਣੇ ਕਹਿੰਦੇ ਹਨ ਕਿ ਭੁੱਖ ਤਾਂ ਮੌਤ ਤੋਂ ਵੀ ਬੁਰੀ ਹੁੰਦੀ ਹੈ। ਉਧਰ ਮੋਰਿੰਡੇ ਦੇ ਪੁਲਸੀਏ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਦੇ ਨਾਲ ਗੰਗੂ ਦੇ ਘਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਆਉਂਦੇ ਹਨ। ਇੱਥੋਂ ਸ਼ੁਰੂ ਹੁੰਦੀ ਹੈ ਜ਼ੁਲਮਾਂ ਦੀ ਦਾਸਤਾਨ, ਜਿਸ ਨੂੰ ਸੁਣ ਕੇ ਰੂਹ ਕੰਬ ਜਾਂਦੀ ਹੈ। ਭਾਈ ਦੂਨਾ ਸਿੰਘ ਹਡੂਰੀਆ, ਜੋ ਕਿ ਗੁਰੂ ਕਾ ਸਿੰਘ ਸਰਸਾ ਨਦੀ ਤੇ ਪਏ ਵਿਛੋੜੇ ਸਮੇਂ ਗੁਰੂ ਸਾਹਿਬਾਂ ਨਾਲੋਂ ਵਿਛੜ ਗਿਆ ਸੀ, ਬਾਅਦ ਵਿੱਚ ਉਸਨੇ ਬ੍ਰਿਜ ਭਾਸ਼ਾ ਵਿੱਚ ਇੱਕ ਕਿਤਾਬ ਲਿਖੀ, ਜਿਸ ਦਾ ਅਨੁਵਾਦ ਪਿਆਰਾ ਸਿੰਘ ਪਦਮ ਨੇ ਪੰਜਾਬੀ ਵਿੱਚ ਕੀਤਾ। ਭਾਈ ਦੂਨਾ ਸਿੰਘ ਹਡੂਰੀਆ ਲਿਖਦੇ ਹਨ ਕਿ ਸਾਹਿਬਜ਼ਾਦਿਆਂ ਨੂੰ ਕਿਸੇ ਗੱਡੇ ਉੱਤੇ ਜਾਂ ਕਿਸੇ ਰੱਥ ਉੱਤੇ ਮੋਰਿੰਡੇ ਨਹੀਂ ਸੀ ਲਿਜਾਇਆ ਗਿਆ, ਬਲਕਿ ਸਾਹਿਬਜ਼ਾਦਿਆਂ ਨੂੰ ਦੋ ਬੋਰੀਆਂ ਵਿੱਚ ਬੰਨ੍ਹ ਕੇ ਘੋੜੇ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ ਸੀ, ਜਿਵੇਂ ਕੋਈ ਸਮਾਨ ਲੱਦਿਆ ਹੋਵੇ। ਇੱਕ ਦੂਜੇ ਘੋੜੇ ਉੱਤੇ ਮਾਤਾ ਗੁਜਰ ਕੌਰ ਨੂੰ ਹੱਥ ਬੰਨ੍ਹ ਕੇ ਬਿਠਾ ਦਿੱਤਾ ਗਿਆ ਅਤੇ ਇੱਕ ਕੱਪੜੇ ਉੱਤੇ ਲਾਲ ਮਿਰਚਾਂ ਧੂੜ ਕੇ ਉਹ ਮਾਤਾ ਜੀ ਦੇ ਮੂੰਹ ਤੇ ਬੰਨ੍ਹ ਦਿੱਤੀਆਂ ਗਈਆਂ ਸਨ। ਕਿੰਨਾ ਖੌਫਨਾਕ ਮੰਜ਼ਰ ਹੋਵੇਗਾ। ਜਦੋਂ ਮੋਰਿੰਡੇ ਪਹੁੰਚੇ ਤਾਂ ਮਾਤਾ ਜੀ ਨੂੰ ਤਾਂ ਇੱਕ ਕਮਰੇ ਵਿੱਚ ਕੈਦ ਕਰ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। ਤਿੰਨ ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਸਾਰੀ ਰਾਤ ਉਸੇ ਤਰ੍ਹਾਂ ਬੋਰੀਆਂ ਵਿੱਚ ਬੱਝੇ ਤੜਫਦੇ ਰਹੇ। ਸਵੇਰੇ ਜਦੋਂ ਬੋਰੀਆਂ ਦੇ ਮੂੰਹ ਖੋਲ੍ਹੇ ਤਾਂ ਬਾਹਰ ਕੱਢਦਿਆਂ ਹੀ ਬੱਚਿਆਂ ਤੇ ਹੋਰ ਤਸ਼ੱਦਦ ਸ਼ੁਰੂ ਹੋ ਗਿਆ, ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਚਾਹੁੰਦੇ ਸਨ ਕਿ ਜੇ ਅਸੀਂ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਵਾ ਦਿੱਤਾ ਤਾਂ ਸਾਨੂੰ ਵਜ਼ੀਰ ਖਾਂ ਬੜਾ ਵੱਡਾ ਇਨਾਮ ਦੇਵੇਗਾ। ਲਾਲਚ ਵਿੱਚ ਅੰਨ੍ਹੇ ਹੋਏ ਇਹਨਾਂ ਪਾਪੀਆਂ ਨੇ ਅੱਤ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਤੂਤ ਦੀਆਂ ਛਟੀਆਂ ਨਾਲ ਕੁੱਟਿਆ। ਬੇਅੰਤ ਦਰਦ ਹੋਇਆ, ਲਾਲਾਂ ਦੀ ਕੋਮਲ ਚਮੜੀ ਉੱਤੇ ਨਿਸ਼ਾਨ ਉੱਭਰ ਆਏ, ਪਰ ਇੰਨਾ ਦਰਦ ਸਹਿ ਕੇ ਵੀ ਉਹ ਦੁਸ਼ਮਣ ਦੀ ਈਨ ਮੰਨਣ ਤੋਂ ਇਨਕਾਰੀ ਹੋ ਗਏ। ਜਦੋਂ ਇਹ ਤਸ਼ੱਦਦ ਕੰਮ ਨਾ ਆਇਆ ਤਾਂ ਸਾਹਿਬਜ਼ਾਦਿਆਂ ਨੂੰ ਇੱਕ ਰੁੱਖ ਨਾਲ ਬੰਨ੍ਹ ਕੇ ਉਹਨਾਂ ਤੇ ਗੁਲੇਲ ਨਾਲ ਪੱਥਰ ਦੇ ਨਿਸ਼ਾਨੇ ਮਾਰੇ ਗਏ। ਗੁਰੂ ਕੇ ਲਾਲਾਂ ਦੇ ਕਈ ਥਾਵਾਂ ਤੇ ਪੱਥਰ ਵੱਜਣ ਕਾਰਨ ਲਹੂ ਦੀਆਂ ਧਾਰਾਂ ਵਹਿ ਤੁਰੀਆਂ।
ਪਰ ਫਿਰ ਵੀ ਛੋਟੇ ਸੂਰਮੇ ਆਪਣੇ ਧਰਮ ਉੱਤੇ ਅੜੇ ਰਹੇ। ਜਾਨੀ ਖਾਂ ਤੇ ਮਾਨੀ ਖਾਂ ਸ਼ਾਇਦ ਹੋਰ ਤਸ਼ੱਦਦ ਢਾਉਂਦੇ, ਪਰ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਕਿ ਗੁਰੂ ਕੇ ਲਾਲ ਅਤੇ ਮਾਤਾ ਜੀ ਪੁਲਿਸ ਕੋਲ ਫੜੇ ਗਏ ਹਨ। ਇਸ ਲਈ ਫਿਰ ਮਜਬੂਰੀ ਵਸ ਜਾਨੀ ਖਾਂ ਤੇ ਮਾਨੀ ਖਾਂ ਨੂੰ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਸਰਹੰਦ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕਰਨਾ ਪਿਆ। ਇੱਥੇ ਵੀ ਮੋਰਿੰਡੇ ਤੋਂ ਲੈ ਕੇ ਸਰਹੰਦ ਤੱਕ ਸਾਹਿਬਜ਼ਾਦਿਆਂ ਨੂੰ ਤੋਰ ਕੇ ਲਿਜਾਇਆ ਗਿਆ ਸੀ। ਹੱਥਾਂ ਨੂੰ ਲੱਗੀਆਂ ਹੱਥ ਕੜੀਆਂ ਕਾਰਨ ਗੁੱਟਾਂ ਵਿੱਚੋਂ ਲਹੂ ਸਿੰਮ ਰਿਹਾ ਸੀ। ਜਦੋਂ ਸਰਹੰਦ ਪਹੁੰਚੇ ਤਾਂ ਉਦੋਂ ਦਿਨ ਢਲ ਚੁੱਕਿਆ ਸੀ। ਮਾਤਾ ਗੁਜਰੀ ਜੀ ਅਤੇ ਦੋਹਾਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ, ਜਿੱਥੇ ਗਰਮੀ ਵਿੱਚ ਵੀ ਠੰਡ ਲੱਗਦੀ ਸੀ, ਪਰ ਹੁਣ ਤਾਂ ਮਹੀਨਾ ਹੀ ਪੋਹ ਦਾ ਚੱਲ ਰਿਹਾ ਸੀ। ਉੱਤੋਂ ਕਈ ਦਿਨਾਂ ਦੇ ਭੁੱਖੇ ਤੇ ਪਿਆਸੇ। ਬੱਚਿਆਂ ਨੂੰ ਮਾਤਾ ਜੀ ਆਪਣੀ ਬੁੱਕਲ ਵਿੱਚ ਲੈ ਕੇ ਗਰਮੀ ਦਵਾਉਣ ਦੀ ਕੋਸ਼ਿਸ਼ ਕਰਦੇ। ਕਦੇ ਬੱਚਿਆਂ ਨੂੰ ਸਾਖੀਆਂ ਸੁਣਾਉਂਦੇ ਕਿ ਉਹ ਸਿੱਖੀ ਵਿੱਚ ਪਰਪੱਕ ਰਹਿਣ। ਠੰਡ ਕਾਰਨ ਲਾਲਾਂ ਦੇ ਹੱਥ ਪੈਰ ਸੁੰਨ ਹੋ ਗਏ, ਨੱਕ ਅਤੇ ਮੂੰਹ ਨੀਲੇ ਹੋ ਗਏ। ਦਿਨ ਚੜ੍ਹਦੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਸਾਹਮਣੇ ਪੇਸ਼ ਕਰਨ ਲਈ ਆ ਗਏ। ਇਹ ਕਚਹਿਰੀ ਤਿੰਨ ਦਿਨ ਤੱਕ ਇਸੇ ਤਰ੍ਹਾਂ ਚੱਲਦੀ ਰਹੀ। ਬੱਚਿਆਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਕਈ ਤਰ੍ਹਾਂ ਦੇ ਲਾਲਚ, ਕਈ ਤਰ੍ਹਾਂ ਦੇ ਡਰਾਵੇ ਦਿੱਤੇ ਗਏ, ਪਰ ਸਾਹਿਬਜ਼ਾਦੇ ਆਪਣੇ ਧਰਮ ਤੋਂ ਟਸ ਤੋਂ ਮਸ ਨਾ ਹੋਏ। ਇੱਕ ਛੋਟੀ ਬਾਰੀ ਵਿੱਚੋਂ ਲੰਘਾ ਕੇ ਸਾਹਿਬਜ਼ਾਦਿਆਂ ਦੇ ਸੀਸ ਝੁਕਾਉਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਰਾਤ ਨੂੰ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਭਾਈ ਮੋਤੀ ਮਹਿਰਾ ਜੀ ਨੇ ਗਰਮ ਦੁੱਧ ਪਿਆ ਕੇ ਬੇਅੰਤ ਸੇਵਾ ਖੱਟੀ ਤੇ ਇਤਿਹਾਸ ਵਿੱਚ ਅਮਰ ਹੋ ਗਿਆ। ਉਧਰ ਜਦੋਂ ਵਜ਼ੀਰ ਖਾਂ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਵਾਉਣ ਵਿੱਚ ਕਾਮਯਾਬ ਨਾ ਹੋ ਸਕਿਆ ਤਾਂ ਕਾਜ਼ੀ ਨੇ ਗੁਰੂ ਕੇ ਲਾਲਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਸੁਣਾਇਆ। ਸਾਹਿਬਜ਼ਾਦਿਆਂ ਦੇ ਚਾਰੇ ਪਾਸੇ ਦੀਵਾਰ ਚਿਰਨੀ ਸ਼ੁਰੂ ਕਰ ਦਿੱਤੀ ਗਈ। ਕੁਝ ਇਤਿਹਾਸਕਾਰ ਦੱਸਦੇ ਹਨ ਕਿ ਜਦੋਂ ਕੰਧ ਲਾਲਾਂ ਦੇ ਗੋਡਿਆਂ ਤੱਕ ਪਹੁੰਚੀ ਤਾਂ ਮਿਸਤਰੀ ਗੋਡੇ ਕੰਧ ਵਿੱਚ ਆਉਣ ਕਾਰਨ ਇੱਟ ਭੰਨਣ ਲੱਗਾ, ਪਰ ਕੋਲ ਖੜ੍ਹਾ ਸੁੱਚਾ ਨੰਦ ਬੋਲਿਆ ਕਿ ਇੱਟ ਦਾ ਨੁਕਸਾਨ ਨਾ ਕਰ, ਇਹਨਾਂ ਦੇ ਗੋਡੇ ਹੀ ਛਾਂਗ ਦੇ। ਮਿਸਤਰੀ ਨੇ ਗੋਡੇ ਤੇਸੀ ਮਾਰ-ਮਾਰ ਛਾਂਗ ਦਿੱਤੇ। ਹੌਲੀ-ਹੌਲੀ ਕੰਧ ਉੱਪਰ ਗਈ ਤੇ ਦਮ ਘੁੱਟਣ ਕਾਰਨ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਉਧਰ ਬੇਹੋਸ਼ ਹੋਏ ਸਾਹਿਬਜ਼ਾਦਿਆਂ ਨੂੰ ਕਾਜ਼ੀ ਨੇ ਫੇਰ ਦੋਵਾਂ ਨੂੰ ਛੁਰੇ ਨਾਲ ਕਤਲ ਕਰਨ ਦਾ ਹੁਕਮ ਕੀਤਾ, ਪਰ ਜੱਲਾਦ ਨੇ ਇਹ ਪਾਪ ਕਰਨ ਤੋਂ ਨਾਂਹ ਕਰ ਦਿੱਤੀ। ਕੋਈ ਜੱਲਾਦ ਨਹੀਂ ਸੀ ਮਿਲ ਰਿਹਾ, ਪਰ ਉੱਥੇ ਹੀ ਖੜ੍ਹੇ ਸ਼ਾਸ਼ਨ ਬੇਗ ਅਤੇ ਬਾਸ਼ਨ ਬੇਗ ਦੋ ਭਰਾ, ਜਿਨ੍ਹਾਂ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ ਤੇ ਉਹ ਆਪਣੀ ਪੇਸ਼ੀ ਭੁਗਤਣ ਆਏ ਹੋਏ ਸਨ। ਇਹਨਾਂ ਦੇ ਚਾਚੇ ਨੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ। ਇਹ ਦੋਵੇਂ ਕਹਿੰਦੇ ਕਿ ਅਸੀਂ ਬਾਲਾਂ ਨੂੰ ਮਾਰਾਂਗੇ, ਤੁਸੀਂ ਸਾਡਾ ਮੁਕੱਦਮਾ ਬਰੀ ਕਰ ਦਿਓ। ਵਜ਼ੀਰ ਖਾਨ ਨੇ ਹਾਂ ਕਰ ਦਿੱਤੀ। ਫਿਰ ਤੁਸੀਂ ਫਿਲਮ 'ਚ ਦੇਖਿਆ ਹੋਊਗਾ ਕਿ ਬਾਲਾਂ ਦੇ ਗਲ ਤੇ ਖੰਜਰ ਫੇਰਦੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਪਰ ਅਸਲ ਵਿੱਚ ਸਾਹਿਬਜ਼ਾਦਿਆਂ ਦੀ ਛਾਤੀ ਨੂੰ ਚੀਰ ਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤਾਂ ਕੁਝ ਵਕਤ ਬਾਅਦ ਹੀ ਸੱਚਖੰਡ ਚਲੇ ਗਏ, ਪਰ ਸਾਹਿਬਜ਼ਾਦਾ ਫਤਿਹ ਸਿੰਘ ਲਗਭਗ ਅੱਧੀ ਘੜੀ ਦਰਦ ਨਾਲ ਤੜਫਦੇ ਰਹੇ। ਅਖੀਰ ਹੱਥ ਪੈਰ ਹਿਲਦੇ ਬੰਦ ਹੋ ਗਏ। ਕਿਹਾ ਜਾਂਦਾ ਹੈ ਕਿ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸਵੇਰ ਦੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਸ਼ਹੀਦ ਹੋਏ ਤੇ ਸਾਹਿਬਜ਼ਾਦਾ ਫਤਿਹ ਸਿੰਘ ਦਸ ਵੱਜ ਕੇ ਸਤਵੰਜਾ ਮਿੰਟ ਤੇ ਸ਼ਹੀਦ ਹੋਏ। ਸੋ ਦੋਸਤੋ, ਇਹ ਸੀ ਦਰਦਨਾਕ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।